ਕਿਸ ਕਿਸ ਨੂੰ ਪਤਾ ਹੈ ਕਿ ਸੰਤ ਪ੍ਰੇਮਾਨੰਦ ਜੀ ਬਹੁਤ ਬਿਮਾਰ ਹਨ? ਉਹਨਾਂ ਦੀਆਂ ਦੋਨੇ ਕਿਡਨੀਆਂ ਖਰਾਬ ਹੋ ਚੁੱਕੀਆਂ ਆ ਤੇ ਸ਼ਿਲਪਾ ਸ਼ੈਟੀ ਤੇ ਉਹਨਾਂ ਦੇ ਹਸਬੰਡ ਰਾਜ ਕੁੰਦਰਾ ਮਿਲਣ ਵਾਸਤੇ ਆਏ। ਉਹਨਾਂ ਨੇ ਕਿਹਾ ਕਿ ਮੈਂ ਇੱਕ ਆਪਣੀ ਕਿਡਨੀ ਦੇਣ ਨੂੰ ਤਿਆਰ ਹਾਂ, ਤੁਸੀਂ ਸਵੀਕਾਰ ਕਰੋ। ਤੇ ਉਹਨਾਂ ਨੇ ਮਨਾ ਕਰ ਦਿੱਤਾ, ਕਹਿੰਦੇ ਨਹੀਂ, ਬਸ ਮੈਂ ਜੋ ਮੇਰੀ ਜ਼ਿੰਦਗੀ ਸੀਗੀ, ਮੈਂ ਇਸੇ ਵਿੱਚ ਖੁਸ਼ ਹਾਂ, ਮੈਨੂੰ ਰਾਧਾ ਰਾਣੀ ਦਾ ਬੁਲਾਵਾ ਆਇਆ ਵਾ। ਤੇ ਹੁਣ ਇਸ ਟਾਈਮ ਉਹਨਾਂ ਦੀਆਂ ਹਰ ਰੋਜ਼ ਡਾਇਲਸਿਸ ਹੁੰਦੀਆਂ ਆ ਤੇ ਉਹਨਾਂ ਦੇ ਫਿਰ ਵੀ ਡਾਇਲਸਿਸ ਹੋਣ ਤੋਂ ਬਾਅਦ ਵੀ ਸਾਰਾ ਮੂੰਹ ਸੁੱਜਿਆ ਪਿਆ, ਹੱਥ ਪੈਰ ਸਾਰਾ ਸਰੀਰ ਸੁੱਜਿਆ ਪਿਆ, ਪਰ ਫਿਰ ਵੀ ਉਹ ਪ੍ਰਵਚਨ ਕਰਨ ਆਉਂਦੇ ਆ। ਉਹਨਾਂ ਨੇ ਸੰਕਲਪ ਲਿਆ ਸੀ ਕਿ ਮੈਂ ਕਦੀ ਵੀ ਆਪਣੇ ਰਾਧਾ ਰਾਣੀ ਦੇ ਵਰਿੰਦਾਵਨ ਚੋਂ ਦੂਰ ਨਹੀਂ ਜਾਊਂਗਾ, ਮੈਂ ਹਮੇਸ਼ਾ ਵਰਿੰਦਾਵਨ ਵਿੱਚ ਹੀ ਰਹੂੰਗਾ। ਤੇ ਹੁਣ ਵੀ ਉਹਨਾਂ ਨੇ ਇਲਾਜ ਕਰਾਉਣ ਤੋਂ ਮਨਾ ਕਰ ਦਿੱਤਾ ਕਿ ਮੈਂ ਬਾਹਰ ਜਾ ਕੇ ਇਲਾਜ ਨਹੀਂ ਕਰਾਉਣਾ, ਮੈਂ ਆਪਣੀ ਰਾਧਾ ਰਾਣੀ ਦੇ ਇੱਥੇ ਵਰਿੰਦਾਵਨ ਵਿੱਚ ਹੀ ਰਹਿਣਾ। ਸੋ ਸਾਰੇ ਜਾਣੇ ਅਰਦਾਸ ਕਰਿਓ ਕਿ ਪ੍ਰੇਮਾਨੰਦ ਜੀ ਠੀਕ ਹੋ ਜਾਣ।